ਲੁਧਿਆਣਾ ਲੋਕ ਸਭਾ ਹਲਕਾ ਆਪਣੇ ਆਪ ਦੇ ਵਿੱਚ ਵਿਵਾਦਾਂ ਦਾ ਵਿਸ਼ਾ ਬਣਿਆ ਹੋਇਆ। ਵਿਵਾਦ ਤਾਂ ਕਰਕੇ ਕਿਉਂਕਿ ਇੱਥੇ ਅਦਲਾ ਬਦਲੀ ਬੜੇ ਵੱਡੇ ਲੈਵਲ ਤੇ ਹੋਈ, ਪਰ ਉਸ ਅਦਲਾ ਬਦਲੀ ਤੋਂ ਬਾਅਦ ਵੀ ਬਦਲਿਆ ਹੋਇਆ ਲੀਡਰ ਉਹਦੇ ਖਿਲਾਫ ਖੜਾ ਕਰਨ ਲਈ ਜਿਹੜਾ ਲੀਡਰ ਲਿਆਂਦਾ ਗਿਆ ਉਹ ਹੋਰ ਕੋਈ ਨਹੀਂ ਸਗੋਂ ਕਾਂਗਰਸ ਦਾ ਪੰਜਾਬ ਪ੍ਰਧਾਨ ਹੈ। ਰਵਨੀਤ ਬਿੱਟੂ ਦਾ ਜ਼ਿਕਰ ਕੀਤਾ ਜਾ ਰਿਹਾ ਔਰ ਰਵਨੀਤ ਬਿੱਟੂ ਦੇ ਬਾਰੇ ਹੀ ਗੱਲ CM ਭਗਵੰਤ ਮਾਨ ਵੀ ਕਰਦੇ ਸੁਣਾਈ ਦਿੱਤੇ ਨੇ। ਹੁਣ ਰਵਨੀਤ ਬਿੱਟੂ ਦੇ ਉੱਤੇ ਤੰਜ ਕੱਸਦੇ ਸੁਣਾਈ ਦਿੱਤੇ ਨੇ। ਰਵਨੀਤ ਬਿੱਟੂ ਦੇ ਬਾਰੇ ਜੋ ਗੱਲਾਂ ਕਹੀਆਂ ਨੇ ਉਹ ਸਾਫ਼ ਪ੍ਰਤੱਖ ਹੈ ਕਿ ਰਵਨੀਤ ਬਿੱਟੂ ਨੂੰ ਆਪ ਹੀ ਕਲੀਅਰ ਨਹੀਂ ਹੈ ਕਿ ਉਹ ਕਿਹੜੀ ਪਾਰਟੀ ਦੇ ਵੱਲ ਨੇ। ਰਵਨੀਤ ਬਿੱਟੂ ਕਾਂਗਰਸ ਵੱਲ ਨੇ ਜਾਂ ਭਾਜਪਾ ਵੱਲ ਨੇ, ਅਜੇ ਤੱਕ ਸ਼ਾਇਦ ਕਹਿੰਦੇ ਉਹਨਾਂ ਨੂੰ ਸਮਝ ਨਹੀਂ ਆਇਆ। CM ਭਗਵੰਤ ਮਾਨ ਨੇ ਇਹ ਨਿਸ਼ਾਨੇ ਸਾਧੇ ਨੇ, ਕਹਿੰਦੇ ਰਵਨੀਤ ਬਿੱਟੂ ਦੇ ਵੱਲ ਅਜੇ ਭਾਜਪਾ ਦਾ ਪ੍ਰੋਟੋਕਾਲ ਡਾਊਨਲੋਡ ਨਹੀਂ ਹੋਇਆ ਲੱਗਦਾ। ਇਹ ਗੱਲਾਂ CM ਭਗਵੰਤ ਮਾਨ ਕਹਿੰਦੇ ਨੇ। ਖੈਰ, ਰਵਨੀਤ ਬਿੱਟੂ ਦੀ ਗੱਲ ਕਰੀਏ ਤਾਂ ਰਵਨੀਤ ਬਿੱਟੂ ਉਹ ਲੀਡਰ ਨੇ ਜਿਹੜੇ MP ਵੀ ਰਹੇ ਨੇ, ਸਿਟਿੰਗ MP ਸੀਗੇ ਔਰ ਕਾਂਗਰਸ ਦੇ ਵਿੱਚ ਰਹੇ ਨੇ। ਉਹਨਾਂ ਦਾ ਸਾਰਾ ਸਿਆਸੀ ਜੀਵਨ ਕਹਿ ਸਕਦੇ ਹਾਂ ਕਿ ਕਾਂਗਰਸ ਦੇ ਵਿੱਚ ਬੀਤਿਆ। ਉਹਨਾਂ ਦਾ ਪਰਿਵਾਰ ਕਾਂਗਰਸ ਦੇ ਨਾਲ ਜੁੜਿਆ ਰਿਹਾ, ਉਹਨਾਂ ਦੇ ਪੁਰਖੇ ਕਾਂਗਰਸ ਦੇ ਨਾਲ ਜੁੜੇ ਰਹੇ, ਪਰ ਐਨ ਮੌਕੇ ਤੇ ਆ ਕੇ ਰਵਨੀਤ ਬਿੱਟੂ ਨੇ ਰਾਹ ਬਦਲ ਲਿਆ, ਜਿਸ ਤੋਂ ਬਾਅਦ ਕਾਂਗਰਸ ਵੀ ਠੱਗੀ ਹੋਈ ਆਪਣੇ ਆਪ 'ਚ ਮਹਿਸੂਸ ਕਰਦੀ ਹੈ, ਕਿਉਂਕਿ ਉਹਨਾਂ ਦੇ ਪੁਰਖੇ ਜਿਹੜੇ ਨੇ ਕਾਂਗਰਸ ਦੇ ਲੇਖੇ ਉਹਨਾਂ ਨੇ ਆਪਣਾ ਜੀਵਨ ਲਾਇਆ। ਅਜੇ ਤੱਕ ਤਾਂ ਖੈਰ ਇਹੀ ਕਿਹਾ ਜਾਂਦਾ, ਪਰ ਦੂਜੇ ਪਾਸੇ ਰਵਨੀਤ ਬਿੱਟੂ ਜਿਹੜੇ ਨੇ ਉਹ ਆਪਣਾ ਰਾਹ ਬਦਲ ਗਏ। ਖੈਰ, ਰਵਨੀਤ ਬਿੱਟੂ ਨੇ ਕਾਂਗਰਸ ਛੱਡ ਕੇ ਭਾਜਪਾ ਜੁਆਇਨ ਕੀਤੀ, ਭਾਜਪਾ 'ਚ ਜਾ ਵੜੇ, ਭਾਜਪਾ ਨੇ ਉਮੀਦਵਾਰ ਵੀ ਬਣਾ ਦਿੱਤਾ। ਪਰ CM ਭਗਵੰਤ ਮਾਨ ਕਹਿੰਦੇ ਨੇ ਕਿ ਰਵਨੀਤ ਬਿੱਟੂ ਇਹ ਵੀ ਨਹੀਂ ਜਾਣਦੇ ਕਿ ਉਹ ਕਾਂਗਰਸ ਵੱਲ ਦੀ ਵੋਟਾਂ ਮੰਗ ਰਹੇ ਨੇ ਜਾਂ ਫਿਰ ਭਾਜਪਾ ਵੱਲ ਦੀ, ਯਾਨੀ ਕਿ ਉਹ ਕਲੀਅਰ ਹੀ ਨਹੀਂ ਹੈਗੇ। ਇਦਾਂ ਦੀ ਚੀਜ਼ ਪਹਿਲਾਂ ਵੀ ਵੇਖਣ ਨੂੰ ਮਿਲੀ ਸੀ ਜਲੰਧਰ ਦੇ ਵਿੱਚ, ਜਿੱਥੇ ਸੁਸ਼ੀਲ ਕੁਮਾਰ ਰਿੰਕੂ ਦੇ ਧਰਮ ਪਤਨੀ ਆਮ ਆਦਮੀ ਪਾਰਟੀ ਵਾਸਤੇ ਹੀ ਵੋਟਾਂ ਮੰਗ ਗਏ। ਖੈਰ, ਬਾਅਦ ਵਿੱਚ ਗਲਤੀ ਦਾ ਅਹਿਸਾਸ ਹੋ ਗਿਆ ਤੇ ਕਹਿੰਦੇ ਕਿ ਨਹੀਂ, ਭਾਜਪਾ ਨੂੰ ਵੋਟ ਪਾਓ। ਪਰ ਇਦਾਂ ਦੀ ਸਥਿਤੀ ਜਿਹੜੀ ਆ ਉਹਨਾਂ ਲੀਡਰਾਂ ਦੀ ਬਣਦੀ ਨਜ਼ਰ ਆ ਰਹੀ ਹੈ ਜਿਹੜੇ ਲੀਡਰ ਆਉਣ ਜਾਣ ਦੇ ਵਿੱਚ ਮਾਹਰ ਹੁੰਦੇ ਪਏ ਨੇ, ਭਾਵੇਂ ਉਹ ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ ਹੋਣ ਜਾਂ ਫਿਰ ਹੁਣ ਲੁਧਿਆਣੇ ਤੋਂ ਰਵਨੀਤ ਸਿੰਘ ਬਿੱਟੂ। ਉਹਨਾਂ ਨੇ ਵੀ ਭਾਜਪਾ ਜੁਆਇਨ ਕਰ ਲਈ ਔਰ ਉਸ ਤੋਂ ਬਾਅਦ ਉਹ ਵੀ ਕਿਤੇ ਨਾ ਕਿਤੇ ਥਰਕਦੇ ਨਜ਼ਰ ਆਏ ਨੇ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ CM ਭਗਵੰਤ ਮਾਨ ਨੇ ਰੱਜ ਕੇ ਖਿੱਲੀ ਉਡਾਈ ਆ ਰਵਨੀਤ ਬਿੱਟੂ ਦੀ। ਆਖਿਰ ਕੀ ਕੁਝ ਬੋਲੇ ਨੇ, ਆਓ ਸੁਣਦੇ ਹਾਂ।
ਉਹ ਬਿੱਟੂ ਨੂੰ ਵਿਚਾਰੇ ਨੂੰ ਪਤਾ ਨਹੀਂ ਲੱਗ ਰਿਹਾ ਮੈਂ ਅੱਜ ਕੱਲ੍ਹ ਕਿਹੜੀ ਪਾਰਟੀ ਵੱਲੋਂ ਆ। ਉਹ ਭਾਲਦਾ ਫਿਰਦਾ ਵੀ ਬਟਨ ਮੇਰਾ ਕਿੱਧਰ ਗਿਆ। ਹਜੇ ਕਈ ਇੰਟਰਵਿਊਆਂ 'ਚ ਕਾਂਗਰਸ ਕਹਿ ਜਾਂਦਾ, ਹਜੇ ਡਾਊਨਲੋਡ ਨਹੀਂ ਹੋਈ ਨਾ BJP, ਥੋੜਾ ਡਾਊਨਲੋਡ ਹੋਣ ਨੂੰ ਟਾਈਮ ਤਾਂ ਲੱਗੂ। ਸੋ ਵੀਰੋ, ਆਪਾਂ ਉਹਨਾਂ ਤੋਂ ਕੁਝ ਨਹੀਂ ਲੈਣਾ, ਆਪਸ 'ਚ ਲੜੀ ਜਾਣ, ਆਪਾਂ ਨੇ ਤੋਂ ਕੀ ਲੈਣਾ। ਆਪਾਂ ਸਕੂਲਾਂ ਦੀ ਗੱਲ ਕਰੀਏ, ਆਪਾਂ ਹਸਪਤਾਲਾਂ ਦੀ ਗੱਲ ਕਰੀਏ, ਆਪਾਂ ਬਿਜਲੀ ਦੀ ਗੱਲ ਕਰੀਏ, ਆਪਾਂ ਇਨਫਰਾਸਟ੍ਰਕਚਰ ਦੀ ਗੱਲ ਕਰੀਏ, ਆਪਾਂ ਸੀਵਰੇਜ ਦੀ ਗੱਲ ਕਰੀਏ, ਆਪਾਂ ਵਪਾਰ ਦੀ ਗੱਲ ਕਰੀਏ, ਦੁਕਾਨਦਾਰ ਦੀ ਗੱਲ ਕਰੀਏ, ਕਿਸਾਨ ਦੀ ਗੱਲ ਕਰੀਏ, ਮਜ਼ਦੂਰ ਦੀ ਗੱਲ ਕਰੀਏ।
ਬਸ ਮੈਂ ਤਾਣਾ ਬਾਣਾ ਬੁਣਿਆ ਪਿਆ, ਤਵੀਤ ਬਣਾਈ ਜਾਨਾ, ਬਸ ਡੌਲੇ ਫੜਾ ਦਿਓ, ਬੰਨਣੇ ਹੀ ਨੇ। ਵੀਰੋ, ਪੰਜਾਬ ਦਾ ਆਰਥਿਕ ਤਾਣਾ ਬਾਣਾ ਬੁਣੀ ਜਾਨਾ। ਅਕਤੂਬਰ ਤੱਕ ਮੇਰੇ ਕੋਲੇ ਹਿਸਾਬ ਕਿਤਾਬ ਲਾ ਕੇ 7000 ਕਰੋੜ ਦੀ ਬਜਟ ਹੋਊਗੀ, ਜਿਹੜਾ ਬਚਤ ਹੋਊਗੀ ਬਜਟ 'ਚ। ਬਸ ਉਹ ਤੋਂ ਬਾਅਦ ਮੇਰਾ ਪਹਿਲੀ ਗਾਰੰਟੀ ਜਿਹੜੀ ਰਹੇਗੀ, ਹਾਲਾਂਕਿ 5 ਸਾਲ 'ਚ ਪੂਰੀ ਕਰਨੀ ਸੀ, 7000 ਕਰੋੜ ਦੀ ਗਾਰੰਟੀ ਨਹੀਂ ਹੈਗੀ, ਉਹ 5200 5500 ਕਰੋੜ ਦੀ ਹੈ, ਪਰ 7000 ਕਰੋੜ ਰੁਪਇਆ ਬਚਾ ਕੇ, ਵਧੀਆ ਲਾਣੇਦਾਰ ਉਹੀ ਹੁੰਦਾ ਜਿਹੜਾ ਘਰ ਦੇ ਖਰਚਿਆਂ ਚੋਂ ਖਰਚੇ ਘਟਾ ਕੇ ਘਰ ਦਾ ਪ੍ਰੋਫਿਟ ਵਧਾ ਕੇ ਘਰ ਨੂੰ ਉੱਚਾ ਲੈ ਕੇ ਜਾਵੇ। 7000 ਕਰੋੜ ਦੀ ਬਜਟ ਹੋਊਗੀ, ਉਹ ਚੋਂ 5200 ਤੋਂ 5500 ਕਰੋੜ ਦੀ ਸਭ ਤੋਂ ਪਹਿਲਾਂ ਜਿਹੜੀ ਕਿਸ਼ਤ ਹੈ ਉਹ ਵਰਤਣ ਵਾਸਤੇ ਲੋਕਾਂ ਤੇ ਆ ਸਾਡੀਆਂ ਮਾਵਾਂ ਭੈਣਾਂ ਦਾ ਸਤਿਕਾਰ ਸਨਮਾਨ ਜਿਹੜਾ 1000 ਰੁਪਇਆ ਬੋਲਿਆ ਹੋਇਆ ਉਹ ਕਰਾਂਗੇ।
Subscribe to One India channel and never miss an update.